Akali Dal ਤੇ ਬੀਜੇਪੀ ਦੇ ਗੱਠਜੋੜ ਨਾਲ ਜੁੜੀ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸੰਭਾਵਨਾਵਾਂ ਬਣ ਗਈਆਂ ਨੇ, ਕਿਉਂਕਿ ਕੇਂਦਰੀ ਗ੍ਰਹਿ ਮੰਤਰੀ Amit Shah ਹੋਰਾਂ ਨੇ ਵੀ ਕੱਲ ਕਹਿ ਦਿੱਤਾ ਹੈ ਕਿ ਅਸੀਂ ਗੱਠਜੋੜ ਦੇ ਉੱਤੇ ਚਰਚਾ ਕਰ ਰਹੇ ਹਾਂ। ਸੀਟਾਂ ਦੀ ਵੰਡ ਨੂੰ ਲੈ ਕੇ ਥੋੜਾ ਜਿਹਾ ਰੇੜਕਾ ਪਿਆ ਹੋਇਆ ਹੈ, ਨਹੀਂ ਤਾਂ ਅਸੀਂ ਤਾਂ ਕਹਿੰਦੇ 2-3 ਦਿਨਾਂ ਦੇ ਵਿੱਚ ਸਥਿਤੀ ਕਲੀਅਰ ਕਰ ਦੇਣੀ ਹੈ। ਸ਼੍ਰੋਮਣੀ Akali Dal ਇਹਨਾਂ ਚੋਣਾਂ ਦੇ ਵਿੱਚ ਨਵੇਂ ਫਾਰਮੂਲੇ ਤੇ ਕੰਮ ਕਰ ਰਿਹਾ ਹੈ, ਇੱਕ ਪਰਿਵਾਰ ਇੱਕ ਟਿਕਟ ਦੇ ਉੱਤੇ। ਇਸ ਫਾਰਮੂਲੇ ਨੂੰ ਲੈ ਕੇ ਹੁਣ ਲੋਕਾਂ ਦੀਆਂ ਨਜ਼ਰਾਂ, ਜਨਤਾ ਦੀਆਂ ਨਜ਼ਰਾਂ ਇਸ ਕਰਕੇ ਟਿਕ ਗਈਆਂ ਨੇ ਕਿ ਬਾਦਲ ਪਰਿਵਾਰ ਆਪਣੇ ਇਸ ਫੈਸਲੇ ਦੇ ਉੱਤੇ ਖੁਦ ਸਹੀ ਸਾਬਤ ਹੁੰਦਾ ਜਾਂ ਨਹੀਂ, ਕਿਉਂਕਿ ਦੋ ਇੱਕੋ ਪਰਿਵਾਰ ਦੇ ਮੈਂਬਰ ਹੋਣ, ਮੀਆਂ ਬੀਵੀ ਹੋਣ ਤੇ ਦੋਵੇਂ ਮੈਂਬਰ ਪਾਰਲੀਮੈਂਟ ਬਣੇ ਹੋਣ, ਤਾਂ ਕੀ ਉਹਨਾਂ ਦੇ ਵਿੱਚ ਹੁਣ ਕਿਹਦੀ ਟਿਕਟ ਕੱਟੀ ਜਾਵੇਗੀ, ਕਿਹਨੂੰ ਟਿਕਟ ਮਿਲੇਗੀ ਜਾਂ ਫਿਰ ਕੋਈ ਹੋਰ ਬਦਲ ਲੱਭਿਆ ਜਾਂਦਾ ਹੈ। Akali Dal ਤੇ ਬੀਜੇਪੀ ਦੇ ਗੱਠਜੋੜ ਨਾਲ ਜੁੜੀ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸੰਭਾਵਨਾਵਾਂ ਬਣ ਗਈਆਂ ਨੇ, ਕਿਉਂਕਿ ਕੇਂਦਰੀ ਗ੍ਰਹਿ ਮੰਤਰੀ Amit Shah ਹੋਰਾਂ ਨੇ ਵੀ ਕੱਲ ਕਹਿ ਦਿੱਤਾ ਹੈ ਕਿ ਅਸੀਂ ਗੱਠਜੋੜ ਦੇ ਉੱਤੇ ਚਰਚਾ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਐਨਡੀਏ ਦੀਆਂ ਸਹਿਯੋਗੀ ਧਿਰਾਂ ਨੇ ਉਹ ਇੱਕ ਵਾਰ ਫੇਰ ਇਕੱਠੀਆਂ ਹੋ ਜਾਣ। ਸੀਟਾਂ ਦੀ ਵੰਡ ਨੂੰ ਲੈ ਕੇ ਥੋੜਾ ਜਿਹਾ ਰੇੜਕਾ ਪਿਆ ਹੋਇਆ ਹੈ, ਨਹੀਂ ਤਾਂ ਅਸੀਂ ਤਾਂ ਕਹਿੰਦੇ 2-3 ਦਿਨਾਂ ਦੇ ਵਿੱਚ ਸਥਿਤੀ ਕਲੀਅਰ ਕਰ ਦੇਣੀ ਹੈ। ਤੇ ਇੱਕ ਹੋਰ ਖਬਰ ਬੜੀ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ ਕਿੱਦਾਂ ਸਾਹਿਬ, ਕਿ ਸ਼੍ਰੋਮਣੀ Akali Dal ਇਹਨਾਂ ਚੋਣਾਂ ਦੇ ਵਿੱਚ ਨਵੇਂ ਫਾਰਮੂਲੇ ਤੇ ਕੰਮ ਕਰ ਰਿਹਾ ਹੈ, ਇੱਕ ਪਰਿਵਾਰ ਇੱਕ ਟਿਕਟ ਦੇ ਉੱਤੇ। ਇਸ ਫਾਰਮੂਲੇ ਨੂੰ ਲੈ ਕੇ ਹੁਣ ਲੋਕਾਂ ਦੀਆਂ ਨਜ਼ਰਾਂ, ਜਨਤਾ ਦੀਆਂ ਨਜ਼ਰਾਂ ਇਸ ਕਰਕੇ ਟਿਕ ਗਈਆਂ ਨੇ ਕਿ ਬਾਦਲ ਪਰਿਵਾਰ ਆਪਣੇ ਇਸ ਫੈਸਲੇ ਦੇ ਉੱਤੇ ਖੁਦ ਸਹੀ ਸਾਬਤ ਹੁੰਦਾ ਜਾਂ ਨਹੀਂ, ਕਿਉਂਕਿ ਦੋ ਇੱਕੋ ਪਰਿਵਾਰ ਦੇ ਮੈਂਬਰ ਹੋਣ, ਮੀਆਂ ਬੀਵੀ ਹੋਣ ਤੇ ਦੋਵੇਂ ਮੈਂਬਰ ਪਾਰਲੀਮੈਂਟ ਬਣੇ ਹੋਣ, ਤਾਂ ਕੀ ਉਹਨਾਂ ਦੇ ਵਿੱਚ ਹੁਣ ਕਿਹਦੀ ਟਿਕਟ ਕੱਟੀ ਜਾਵੇਗੀ, ਕਿਹਨੂੰ ਟਿਕਟ ਮਿਲੇਗੀ ਜਾਂ ਫਿਰ ਕੋਈ ਹੋਰ ਬਦਲ ਲੱਭਿਆ ਜਾਂਦਾ ਹੈ। ਤਾਂ ਕੁੱਲ ਮਿਲਾ ਕੇ ਇਹ ਜਿਹੜੀ ਕਾਫੀ ਸਿਆਸੀ ਸਰਗਰਮੀਆਂ ਵਾਲੀ ਖਬਰ ਹੈ ਕਿ ਇੱਕ ਤਾਂ ਗੱਠਜੋੜ ਤੇ ਦੂਜਾ ਜੇਕਰ ਇੱਕ ਪਰਿਵਾਰ ਇੱਕ ਟਿਕਟ ਦਾ ਫਾਰਮੂਲਾ ਅਪਣਾਉਂਦੀ ਹੈ ਤਾਂ ਕਿਹਦੀ ਟਿਕਟ ਕੱਟੀ ਜਾਏਗੀ।
ਨਹੀਂ, ਅਸਲ 'ਚ ਇਹ ਗੱਲ ਵੈਸੇ ਅਖਬਾਰਾਂ 'ਚ ਛਪੀ ਹੋਈ ਗੱਲ ਆ, ਇਹਦੇ 'ਚ ਕੋਈ ਗੱਲ ਇਸ 'ਚ ਸੱਚਾਈ ਨਹੀਂ ਹੈਗੀ।
ਹੂੰ
ਇਸ ਗੱਲ ਨੂੰ ਐਵੇਂ ਤੁਸੀਂ ਅਖਬਾਰਾਂ ਵਿੱਚ ਬਿਆਨ ਸੁਖਬੀਰ ਨੇ ਦੇਤਾ, ਇੱਕ ਪਰਿਵਾਰ ਨੂੰ ਇੱਕ ਟਿਕਟ ਦੇਵਾਂਗੇ ਜੀ ਅਸੀਂ, ਇੱਕ ਇਹ ਫਾਰਮੂਲਾ ਕੰਮ ਸ਼ੁਰੂ ਕਰ ਰਹੇ ਜੀ, ਇਸ ਫਾਰਮੂਲੇ ਤੇ ਕੰਮ ਕਰ ਰਹੇ ਹਾਂ।
ਹੂੰ
ਕਿੱਦਾਂ ਕਰ ਸਕਦੇ ਹੋ ਧਰਮਿੰਦਰ ਜੀ?
ਹੂੰ
ਕਿਵੇਂ ਚੰਦੂ ਮਾਜਰੇ ਨੂੰ ਤੁਸੀਂ ਟਿਕਟ ਕੱਢ ਦੋਗੇ?
ਹੂੰ
ਪ੍ਰੇਮ ਚੰਦੂ ਮਾਜਰਾ ਆਪਣੇ ਟਿਕਟੋਂ ਆਪਣੇ ਦੋਏ ਮੁੰਡਿਆਂ ਵਿੱਚ ਟਿਕਟ ਭਾਲਦਾ।
ਹੂੰ
ਇੱਕ ਮੁੰਡਾ ਉਹਦਾ ਸਾਬਕਾ ਐਮਐਲਏ ਹੈ, ਪਹਿਲਾ ਐਮਐਲਏ ਸੀਗਾ, ਹੈ ਨਾ ਗੱਲ ਜੀ ਇਹ।
ਹੂੰ ਹੂੰ
ਫਿਰ ਟਿਕਟ ਉਹਨੇ ਕੱਟ ਕੇ ਜਿਹੜਾ ਟਕਸਾਲੀ ਅਕਾਲੀ ਸੀਗੇ ਪਰਿਵਾਰ ਸੀ ਅਜੈਬ ਸਿੰਘ ਦਾ, ਉਸ ਪਰਿਵਾਰ ਦੀ ਟਿਕਟ ਕੱਟ ਕੇ ਆਪਣੇ ਗਲ ਪਾ ਲਈ।
ਹੂੰ
ਮਤਲਬ ਕਿ ਫਿਰ ਅਨੰਦਪੁਰ ਸਾਹਿਬ ਤੋਂ ਲੜਨਾ ਚੋਣ ਅਸੀਂ, ਲਹਿਰ ਅੱਗੇ ਚੋਣ ਲੜਨੀ ਆ ਅਸੀਂ, ਠੀਕ ਹੈ ਨਾ, ਸਾਡੇ ਦੋ ਮੁੰਡੇ ਨੇ ਜੀ ਚੋਣ ਸਾਨੂੰ ਦਿਓ ਜੀ।
ਹੂੰ ਹੂੰ
ਤੁਸੀਂ ਕਿਵੇਂ ਮਤਲਬ ਕਿ ਇਹ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਹੋ ਤੁਸੀਂ? ਇੱਕ ਪਰਿਵਾਰ ਇੱਕ ਟਿਕਟ ਤੁਸੀਂ ਕਿਵੇਂ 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 ਆਪਣਾ ਕਰ ਦੋਗੇ ਜੀ? ਸੁਖਬੀਰ ਜੀ, ਤੁਹਾਡੇ ਪਰਿਵਾਰ ਦੇ ਤੁਹਾਡੇ ਜੀਜਾ ਜੀ ਵੀ ਚੋਣ ਲੜਦੇ ਆ, ਠੀਕ ਨਹੀਂ?
ਹੂੰ
ਚਲੋ ਤਾਂ ਵੱਖਰਾ ਪਰਿਵਾਰ ਤੁਸੀਂ ਕਰ ਦੋਗੇ ਵੀ ਉਹ ਤਾਂ ਵੱਖਰਾ ਪਰਿਵਾਰ ਹੈਗਾ, ਤੇ ਤੁਸੀਂ ਚੋਣ ਲੜਦੇ ਹੋ, ਬੀਬਾ ਹਰਸਿਮਰਤ ਚੋਣ ਲੜਦੀ ਆ, ਕੀ ਹੁਣ ਹਰਸਿਮਰਤ ਚੋਣ ਲੜੀ, ਇਕੱਲੇ ਤੁਸੀਂ ਚੋਣ ਲੜੋਗੇ? ਇਹ ਤਾਂ ਖੈਰ ਗੱਲ ਸੈੱਟ ਬਹਿੰਦੀ ਆ, ਕਿਉਂਕਿ ਤੁਸੀਂ ਰਹਿਣਾ ਚਾਹੁੰਦੇ ਹੋ ਪੰਜਾਬ ਦੀ ਪੋਲਿਟਿਕਸ 'ਚ, ਬੀਬਾ ਹਰਸਿਮਰਤ ਨੂੰ ਭੇਜਣਾ ਚਾਹੁੰਦੇ ਹੋ ਦਿੱਲੀ ਦੀ ਪੋਲਿਟਿਕਸ 'ਚ।
ਹੂੰ
ਮੇਰੇ ਖਿਆਲ ਇਹ ਤਾਂ ਗੱਲ ਤੁਹਾਡੀ ਫਿੱਟ ਬਹਿ ਜੂਗੀ, ਠੀਕ ਹੈ ਨਾ?
ਹੂੰ
ਇਹ ਤਾਂ ਸੁਖਬੀਰ ਬਾਦਲ ਦੀ ਗੱਲ ਫਿੱਟ ਬਹਿ ਗਈ ਉਹਦੇ ਪਰਿਵਾਰ ਤੇ ਤਾਂ। ਉਹ ਚੋਣ ਲੜੇ ਆ ਵਿਧਾਨ ਸਭਾ ਵਾਲੀ ਤੇ ਇਹ ਚੋਣ ਲੜਨਗੇ ਲੋਕ ਸਭਾ ਵਾਲੀ, ਬੀਬਾ ਹਰਸਿਮਰਤ ਕੌਰ ਬਾਦਲ।
ਹੂੰ
ਤੇ ਹੋਰ ਕਿੰਨੇ ਹੀ ਪਰਿਵਾਰ ਨੇ, ਕਿੰਨੇ ਹੀ ਪਰਿਵਾਰ ਨੇ ਹੋਰ। ਸ਼੍ਰੋਮਣੀ Akali Dal ਤਾਂ ਪਰਿਵਾਰਾਂ ਦੀ ਪਾਰਟੀ ਹੈ ਜੀ, ਤਾਂ ਇਹ ਤਾਂ ਹੈ ਹੀ ਇੱਕ ਪਰਿਵਾਰ ਦੀ ਪਾਰਟੀ ਧਰਮਿੰਦਰ ਜੀ।
ਹੂੰ
ਸ਼੍ਰੋਮਣੀ Akali Dal ਤਾਂ ਇੱਕ ਪਰਿਵਾਰ ਦੀ ਪਾਰਟੀ, ਜਿਵੇਂ ਕਿ ਕਾਂਗਰਸ ਇੱਕ ਪਰਿਵਾਰ ਦੀ ਪਾਰਟੀ ਰਹੀ ਆ, ਠੀਕ ਹੈ ਨਾ ਜੀ?
ਹੂੰ
ਅੱਜ ਕੱਲ੍ਹ ਉਹ ਮੱਲਿਕਾਰਜੁਨ ਖੜਗੇ ਨੂੰ ਬਣਾ ਕੇ ਪ੍ਰਧਾਨ ਥੋੜ੍ਹਾ ਉਹਨੇ ਇਹ ਕੱਟਣ ਦੀ ਗੱਲ ਕੀਤੀ ਹੈ, ਕਿਉਂਕਿ ਨਰਿੰਦਰ ਮੋਦੀ ਨੇ ਬਹੁਤ ਜ਼ਿਆਦਾ ਜ਼ੋਰਦਾਰ ਕਹਿੰਦਾ ਸੀ ਵੀ ਪਰਿਵਾਰਵਾਦ, ਪਰਿਵਾਰਵਾਦ, ਪਰਿਵਾਰਵਾਦ।
ਹੂੰ ਹੂੰ
ਤੇ ਤੁਸੀਂ ਬਹੁਤ ਪਰਿਵਾਰ ਨੇ ਜਿਹੜੇ ਜਿਹੜੇ ਟਿਕਟਾਂ, ਇੱਕ ਪਰਿਵਾਰ ਇੱਕ ਟਿਕਟ ਜੇ ਤੁਸੀਂ ਲਾਗੂ ਕਰੋਗੇ ਫਾਰਮੂਲਾ, ਤਾਂ ਬਹੁਤ ਸਾਰੇ ਲੀਡਰ ਨਾਰਾਜ਼ ਹੋਣਗੇ ਤੁਹਾਡੇ ਸੁਖਬੀਰ ਜੀ। ਅੱਗੇ ਹੀ ਤੁਸੀਂ ਨਾਰਾਜ਼ਗੀਆਂ ਬਹੁਤ ਛੇੜ ਰੱਖੀਆਂ ਨੇ, ਇਹ ਨਵਾਂ ਤੁਸੀਂ ਪੰਗਾ ਹੋਰ ਆਪਣੇ ਕੋਲ ਹੋਰ ਪਾਓਗੇ, ਠੀਕ ਹੈ ਨਾ ਜੀ? ਇੱਕ ਪਰਿਵਾਰ ਇੱਕ ਟਿਕਟ ਦਾ ਫਾਰਮੂਲਾ ਲਾਗੂ ਕਰ ਦਿਓਗੇ, ਮੇਰੇ ਖਿਆਲ 'ਚ ਠੀਕ ਰਹੇਗਾ ਮੁੱਦਾ ਇਹ। ਦੂਜੀ ਗੱਲ ਇਹ ਹੈ ਜੀ ਕਿ Amit Shah ਨੇ ਕੱਲ ਇੱਕ ਟੀਵੀ ਚੈਨਲ ਦੇ ਵਿੱਚ ਇੰਟਰਵਿਊ ਦੌਰਾਨ ਕਿਹਾ ਕਿ ਸਾਡੀ ਸ਼੍ਰੋਮਣੀ Akali Dal ਦੇ ਨਾਲ ਗੱਲ ਚੱਲ ਰਹੀ ਆ, ਇੱਕ ਦੋ ਦਿਨਾਂ ਦੇ ਵਿੱਚ, 2-3 ਦਿਨਾਂ ਦੇ ਵਿੱਚ ਅਸੀਂ ਇਹਦਾ ਫੈਸਲਾ ਕਰ ਦਿਆਂਗੇ। ਅਸੀਂ ਚਾਹੁੰਦੇ ਹਾਂ ਕਿ ਜਿੰਨੇ ਐਨਡੀਏ ਦੇ ਵਿੱਚ ਜਿੰਨੇ ਦਲ ਸੀਗੇ ਪਹਿਲਾਂ, ਸਾਰੇ ਇੱਕ ਮੰਚ ਤੇ ਇਕੱਠੇ ਹੋਣ। ਇਹ ਗੱਲ ਕੱਲ ਗੱਲ ਹੋਈ ਆ, ਸ਼੍ਰੋਮਣੀ Akali Dal ਤੇ ਭਾਜਪਾ ਦਾ ਸਮਝੌਤਾ ਹੋਣ ਦੀ ਸੰਭਾਵਨਾ ਹੁਣ ਪੱਕੀ ਬਣ ਗਈ ਹੈ, ਕਿਉਂਕਿ Amit Shah ਕਹਿ ਗਏ।
ਹੂੰ
ਤੁਸੀਂ ਕਿੰਨੀ ਡਰੀ ਹੋਈ ਹੈ ਭਾਜਪਾ ਧਰਮਿੰਦਰ ਜੀ, ਕਮਾਲ ਤੁਸੀਂ ਦੇਖੋ ਕਿੰਨੀ ਡਰੀ ਹੋਈ ਹੈ ਭਾਜਪਾ।
ਹੂੰ ਹੂੰ ਜੀ।
ਮੈਂ ਕਿਵੇਂ ਡਰੀ ਹੋਈ ਆ?
ਹੂੰ
ਤੁਸੀਂ ਕਹੋਗੇ ਵੀ ਭਾਜਪਾ ਦੀ ਆਲੋਚਨਾ ਫਿਰ ਸ਼ੁਰੂ ਹੋ ਗਈ ਆ।
ਹੂੰ
ਡਰੀ ਕਿਵੇਂ? ਡਰੀ ਦੇਖੋ ਕੀ ਕੀਤਾ ਭਾਜਪਾ ਨੇ, ਸ਼ਿਵ ਸੈਨਾ ਤੋਂ ਫਾੜ ਕਰਤੀ ਮਹਾਰਾਸ਼ਟਰ ਦੇ ਵਿੱਚ।
ਹੂੰ
ਸ਼ਿਵ ਸੈਨਾ ਦੀ ਉद्धਵ ਠਾਕਰੇ ਨੂੰ ਖਤਮ ਕਰਤਾ ਉਹਨਾਂ ਨੇ, ਮਤਲਬ ਦੋਫਾੜ ਸ਼ਿਵ ਸੈਨਾ ਕਰਕੇ ਉੱਥੇ ਉਹਦਾ ਮੁੱਖ ਮੰਤਰੀ ਬਣਾਤਾ ਏਕਨਾਥ ਸ਼ਿੰਦੇ। ਉੱਥੇ ਵੀ ਬਸ ਨਹੀਂ ਕੀਤਾ, ਜਿਹੜੀ ਐਨਸੀਪੀ ਸੀ ਉਹ ਦੋ ਫਾੜ ਕਰਤੀ, ਰਾਸ਼ਟਰਵਾਦੀ ਕਾਂਗਰਸ ਪਾਰਟੀ ਉਹ ਵੀ ਦੋਫਾੜ ਕਰਤੀ, ਉਹਦਾ ਉਪ ਮੁੱਖ ਮੰਤਰੀ ਬਣਾਤਾ ਅਜੀਤ ਪਵਾਰ, ਠੀਕ ਹੈ ਜੀ।
ਹੂੰ ਹੂੰ
ਉੱਥੇ ਹੀ ਬਸ ਨਹੀਂ ਤੁਸੀਂ ਕੀਤਾ, ਉੱਥੇ ਹੀ ਬਸ ਨਹੀਂ ਕੀਤਾ, ਤੁਸੀਂ ਅਸਾਮ ਤੱਕ ਪਹੁੰਚ ਗਏ ਹੋ। ਤੁਸੀਂ ਮਤਲਬ ਕਿ ਉੱਥੇ ਵੀ ਪਾੜ ਨੂੰ ਫਿਰਦੇ ਹੋ, ਤਾਮਿਲਨਾਡੂ ਦੇ ਵਿੱਚ ਵੀ, ਤੁਸੀਂ ਬਿਹਾਰ ਦੇ ਵਿੱਚ।
ਬਿਹਾਰ 'ਚ ਵੀ।
ਹਾਂ, ਬਿਹਾਰ ਦੇ ਬੜਾ ਵੱਡਾ ਘਟਨਾਕ੍ਰਮ ਵਾਪਰਿਆ।
ਹੂੰ
ਬਿਹਾਰ ਦੇ ਵੀ ਤੁਸੀਂ ਨਿਤਿਸ਼ ਕੁਮਾਰ ਨੂੰ ਆਪਣੇ ਪੱਖ 'ਚ ਖੜਾ ਕਰਕੇ ਤੇ ਉੱਥੇ ਤੇਜਸਵੀ ਯਾਦਵ ਨੂੰ ਖਤਮ ਕਰਤਾ।
ਹੂੰ
ਖਤਮ ਨਹੀਂ ਹੋਇਆ, ਮਤਲਬ ਕਿ ਇੱਕ ਤੁਸੀਂ ਉਪ ਮੁੱਖ ਮੰਤਰੀ ਖਤਮ ਕਰਤਾ ਉਹਨੂੰ, ਬਲਕਿ ਤੁਸੀਂ ਇੰਨੇ ਜ਼ਿਆਦੇ ਫਿਰ ਰਾਜ ਠਾਕਰੇ ਨੂੰ ਫੇਰ ਲਿਆ ਕੇ ਵਿੱਚ ਆ ਗਏ।
ਹੂੰ
ਮੁੰਬਈ ਦੇ ਮਤਲਬ ਮਹਾਰਾਸ਼ਟਰ ਦੇ ਵਿੱਚ ਰਾਜ ਠਾਕਰੇ, ਉਹਨੇ ਸ਼ਿਵ ਸੈਨਾ ਦੀ ਤੁਸੀਂ ਦੁਫਾੜ ਕਰਤੀ, ਆਹ ਹੁਣ ਰਾਜ ਠਾਕਰੇ ਨੂੰ ਕਿਉਂ ਲੈ ਕੇ ਆਏ ਹੋ? ਪਤਾ ਕੀ ਕਾਰਨ ਆ? ਰਾਜ ਠਾਕਰੇ ਨਾ ਜਿਹੜਾ ਉਹ ਠਾਕਰੇ ਸੀਗੇ,
ਬਾਲ ਠਾਕਰੇ।
ਹਾਂ, ਬਾਲ ਠਾਕਰੇ ਸੀਗੇ। ਬਾਲ ਠਾਕਰੇ ਜਿੱਦਾਂ ਬੋਲਦੇ ਸੀ ਨਾ ਬੇਬਾਕੀ ਦੇ ਵਿੱਚ, ਮੁਸਲਮਾਨਾਂ ਦੇ ਖਿਲਾਫ, ਘੱਟ ਘੱਟ ਗਿਣਤੀ ਜਿਹੜੀ ਕਿ ਉਹਨਾਂ ਦੇ ਖਿਲਾਫ ਬੋਲਦੇ ਸੀਗੇ ਤੇ ਹਿੰਦੂਤਵਾਦੀ ਪੱਖ ਕਰਦੇ ਸੀਗੇ, ਉਹ ਹੀ ਆਵਾਜ਼ਾਂ ਰਾਜ ਠਾਕਰੇ 'ਚ ਨੇ। ਇਹਨਾਂ ਨੇ ਕਿਹਾ ਕਿ ਰਾਜ ਠਾਕਰੇ ਨੂੰ ਤਾਂ ਆਪਾਂ ਆਪਣੇ ਲੈ ਲਓ ਕਿਉਂਕਿ ਉਹ ਸਖਤ ਬੋਲਦਾ, ਵਧੀਆ ਬੋਲਦਾ, ਕਿਉਂਕਿ ਭਾਜਪਾ ਨੂੰ ਮੁਸਲਮਾਨਾਂ ਦੇ ਖਿਲਾਫ ਬੋਲਣ ਵਾਲਾ, ਘੱਟ ਗਿਣਤੀ ਦੇ ਖਿਲਾਫ ਬੋਲਣ ਵਾਲਾ ਬੰਦਾ ਚੰਗਾ ਲੱਗਦਾ, ਉਹਨਾਂ ਨੂੰ ਵਧੀਆ ਲੱਗਦਾ ਬੰਦਾ ਇਹ, ਤੇ ਤਾਂ ਕਹਿੰਦਾ ਡਰੀ ਹੋਈ ਹੈ ਭਾਜਪਾ ਹਰ ਗੱਲ ਤੇ। ਹੁਣ ਸ਼੍ਰੋਮਣੀ Akali Dal ਦੇ ਪੰਜਾਬ ਦੇ ਵਿੱਚ, ਅੱਛਾ ਬੜੀ ਤੁਸੀਂ ਹੈਰਾਨੀ ਦੀ ਗੱਲ ਆ, ਅੱਗੇ ਇਸ ਤੱਕ ਕਰਾਂਗੇ ਆਪਾਂ ਚਰਚਾ। ਇਹਨਾਂ ਨੇ ਚੋਣਾਂ ਦੀਆਂ ਤਰੀਕਾਂ ਵੀ ਐਦਾਂ ਰਖਾਈਆਂ ਨੇ ਇਲੈਕਸ਼ਨ ਕਮਿਸ਼ਨ ਤੋਂ, ਇਹਨਾਂ ਰਖਾਈਆਂ ਨੇ, ਇਹਨਾਂ ਨੇ ਰਖਾਈਆਂ ਨੇ, ਬਿਲਕੁਲ ਕੋਈ ਸ਼ੱਕ ਨਹੀਂ ਹੈਗਾ। ਆਪਾਂ ਗੱਲਾਂ ਕਰਾਂਗੇ ਅਗਲੇ ਹਿੱਸੇ 'ਚ ਗੱਲ ਕਰਾਂਗੇ ਇਹ ਤੇ, ਬਿਲਕੁਲ ਚੋਣਾਂ ਦੀ ਤਰੀਕਾਂ ਵੀ ਇਹਨਾਂ ਨੇ ਰਖਾਈਆਂ ਨੇ ਆਪ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।